ਕੱਜ ਦਾ ਕਤਲ ਹੋਇਆ ਜੀ ਕੱਲ ਰਾਤੀ ਹੋਇਆ ਜੀ ਸਾਡੇ ਘਰ ਕਿ ਗਏ ਨਾ ਉਹ ਤਵਾ ਤੋਂ ਮੁੰਡਿਆਂ ਨੂੰ ਪਤਾ ਹੀ ਗੋਲੀ ਵੱਜੀ ਹੈ ਜੀ ਥੀਂ ਦੇ ਵਿੱਚ ਕਾਫੀ ਜਾਣਿਆ ਕੋਲਾਸਲਾ ਨਾਜਾਇਜ਼ ਹੈਗਾ ਠੀਕ ਹੈ ਨਾ ਅਸੀਂ ਜਾਣਿਆ ਉੱਥੇ ਕਾਫੀ ਬੰਦੇ ਚਿੱਟੇ ਦਾ ਵੀ ਕੰਮ ਕਰਦੇ ਹੈਗਾ ਇਹ ਨਾਈ ਦੀ ਦੁਕਾਨ ਤੇ ਆਪਣਾ ਕੰਮ ਕਰਦਾ ਸੀਗਾ ਦਸਵੀਂ ਦੇ ਵਿੱਚ ਪੜਦਾ ਸੀਗਾ ਨਾਲ ਕੰਮ ਸਿੱਖਣ ਜਾਂਦਾ ਸੀਗਾ ਨਾਲੇ ਪੜ੍ਹਾਈ ਕਰਦਾ ਸੀਗਾ ਹਾਂ ਜੀ ਫੜੇ ਗਏ ਇਹ ਬੜਾ ਤਕੜਾ ਸਕੈਂਡਲ ਨਿਕਲ ਕੇ ਆਏਗਾ ਇਦੇ ਵਿੱਚ ਅਸਲੇ ਵਾਲੇ ਜਿਹੜਾ ਨਜਾਇਜ਼ ਅਸਲੇ ਦਾ ਕੰਮ ਕਰਦੇ ਆ 20 25 ਅਸਲੇ ਘਟੋ ਘਟ ਫੜੇ ਜਾਣਗੇ ਮੇਰਾ ਨਾਮ ਗਗਨ ਸਿੰਘ ਆ ਜੀ ਆ ਮੇਰਾ ਵੀਰ ਸਿੰਘ ਜੀ ਬੀਰੂ ਜੀ ਮੇਰਾ ਭਰਾ ਦਾ ਜੇ ਕਤਲ ਹੋਇਆ ਜੀ ਕਦੋਂ ਹੋਇਆ ਕੱਲ ਰਾਤ ਹੀ ਹੋਇਆ ਜੀ ਸਾਢੇ 8 ਵਜੇ ਕਿਹੜੀ ਜਗ੍ਹਾ ਆ ਸੰਝਗਲੋਂ ਨਹੀਂ ਪੰਜਨਬਲਪੁਰ ਵਿੱਚ ਮਨ ਨੂੰ ਕਿ ਪਤਾ ਲੱਗੇ ਪਤਾ ਵਾ ਫੋਨ ਆਇਆ ਜੀ ਬਾਅਦ ਚ ਵੀ ਤੇਰੇ ਭਰਾ ਦਾ ਕਤਲ ਹੋ ਗਿਆ ਵੀ ਤੂੰ ਆ ਜਾ ਮੜਾ ਜੀ ਇੰਦਰਾ ਫੜਫੜ ਇਹ ਲੈ ਕੇ ਗਏ ਉਹਨੇ ਭੱਜ ਪੁੱਜੇ ਕਿ ਉੱਥੇ ਇਹਨਾਂ ਨੇ ਲੇ ਲੁਕੇ ਗੇਮ ਨੇ ਉੱਥੇ ਛੜ ਛੁੱਟ ਗਏ ਪੱਜੇ ਉੱਥੇ ਦੱਸ ਰਹੇ ਸੀ ਕਿ ਵੀ ਇਹ ਕੋਈ ਮੁੰਡੇ ਆਏ ਵੀ ਛੱਡ ਗਏ ਪਾਗੇ ਬੋਡੀ ਨੂੰ ਵੀ ਅਸੀਂ ਬਾਤ ਚ ਜਾ ਕੇ ਦੇਖਿਆ ਵੀ ਮੁੰਡੇ ਦੀ ਡੈਥ ਹੋਈ ਵੀ ਦੇਖੀ ਉਮਰ ਕਿੰਨੀ ਉਮਰ ਇਹ ਹੈਗੀ 18 ਸਾਲ ਦੇ ਲੱਗਿਆ ਵੀ 18ਵੇਂ ਹੀ ਲੱਗਿਆ ਹੋਵੇਗੀ ਪੜਦਾ ਸੀ ਪੜਦਾ ਜੀ 10ਵੇਂ ਜੇ ਕੰਮ ਵੀ ਕਰਦਾ ਨਾਈ ਦੀ ਦੁਕਾਨ ਦੀ ਉੱਥੇ ਮੱਲੇ ਕਤਲ ਇਹ ਕੋਈ ਪਤਾ ਨਹੀਂ ਉੱਥੇ ਖੜਾ ਦੀ ਪਾਰਟੀ ਪੂੜੀ ਕਰ ਰਹੇ ਉਹਨੇ ਕੋਈ ਕੁਝ ਕਰ ਰਹੇ ਉਹਨੇ ਇਹ ਮੁੰਡੇ ਲੈ ਕੇ ਗਏ ਆ ਇਹਨਾਂ ਨੂੰ ਉਹ ਤੋਂ ਬਾਅਦ ਉਹ ਮੁੰਡਿਆਂ ਨੂੰ ਪਤਾ ਹੀ ਮੜਾ ਗੋਲੀ ਵੱਜੀ ਆ ਜੀ ਹਾਂ ਜੀ ਇਹ ਹੁਣ ਡੈੱਡ ਬੋਡੀ ਕਿੱਥੇ ਡੈੱਡ ਬੋ ਬੰਦੇ ਆ ਕੁਛ ਨਹੀਂ ਪਤਾ ਜੀ ਹਲੇ ਘਰੋਂ ਲੈ ਕੇ ਜੇ ਸੀ ਹਾਂਜੀ ਕੋਈ ਉੱਥੇ ਫਿਰਫੁਰ ਰਹੇ ਉਹਨੂੰ ਲੈ ਕੇ ਬਾਗੇ ਇੱਥੇ ਨਾਲ ਉਹਨੂੰ ਮੁੰਡੇ ਨੂੰ ਉਹਦੇ ਬਾਅਦ ਉਹਦੀ ਡੈਡ ਬੁੱਢੀ ਮਿਲ ਗਿਆ ਜੀ ਯਾਰ ਦੋਸਤ ਹੀ ਨਹੀਂ ਆ ਇਹ ਨਹੀਂ ਪਤਾ ਜੀ ਕੁਛ ਕਿੰਨੇ ਜਣੇ ਸੀ ਇਹਦਾ ਮੇਨ ਮੇਨ ਦੋਸਤ ਕੌਣ ਸੀ ਇਹਦਾ ਮੇਨ ਦੋਸਤ ਤਾਂ ਕੋਈ ਵੀ ਨਹੀਂ ਹੈ ਜੀ ਬਸ ਸਾਰੇ ਮਹੱਲੇ ਦੇ ਮੁੰਡੇ ਨੇ ਬਚਪਨ ਲੜਾਈ ਝਗੜਾ ਜਵਾਬ ਹੈ ਜੀ ਉਹਦੇ ਕੋਈ ਲੜਾਈ ਝਗੜਾ ਕੁਛ ਕੰਮ ਸਿੱਖਦਾ ਸੀ ਦੁਬਈ ਭੇਜਣਾਂ ਦੇ ਕੰਮ ਸਿਖਾ ਕੇ ਪਿੰਨੇ ਸਾਢੇ 17 18 ਸਾਲ ਦੇ ਸੀ ਹਾਂਜੀ ਪਰ ਬਈ ਇਨਸਾਫ ਹੀ ਚਾਹੀਦਾ ਜੀ ਹੋਰ ਤਾਂ ਕੁਛ ਨਹੀਂ ਚਾਹੀਦਾ ਸਾਨੂੰ ਕੀ ਸਾਡਾ ਬੱਚੇ ਦੀ ਜਾਨ ਕੱਢਦੀ ਉਹਨਾਂ ਨੇ ਹੋਰ ਕੀ ਨਾਮ ਹੈ ਜੀ ਮੇਰਾ ਨਾਮ ਹੈ ਜੀ ਸੰਦੀਪ ਬਲੋਤਰਾ ਸੰਦੀਪ ਜੀ ਕੀ ਮਾਮਲਾ ਕੀ ਹੈ ਜਿਹੜਾ ਬੱਚੇ ਦੀ ਮੌਤ ਹੋਈ ਹੈ ਕਾਰਨ ਕੀ ਮੰਦੇ ਹੋ ਤੁਸੀਂ ਕਿ ਮਾਮਲਾ ਮਾਮਲਾ ਇਹ ਹੈ ਜੀ ਦੇਖੋ ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦੇ ਆਂ ਸਾਡੇ ਉਸ ਏਰੀਆ ਦੇ ਵਿੱਚ ਕਾਫੀ ਜਣਿਆਂ ਕੋਲ ਅਸਲਾ ਨਜਾਇਜ਼ ਹੈਗਾ ਠੀਕ ਹੈ ਨਾ ਅਸੀਂ ਚਾਹਨੇ ਆ ਉੱਥੇ ਕਾਫੀ ਬੰਦੇ ਚਿੱਟੇ ਦਾ ਵੀ ਕੰਮ ਕਰ ਰਹੇ ਆ ਇਹ ਸਾਰਾ ਕੁਝ ਨਾ ਉਸੇ ਦੀ ਰਿਲੇਟਿਡ ਹੈ ਜਿਹੜਾ ਇਹ ਮੁੰਡਾ ਸੀ ਬਾਕੀ ਬੜਾ ਸ਼ਰੀਫ ਬੰਦਾ ਸੀਗਾ ਇਹ ਨਾਈ ਦੀ ਦੁਕਾਨ ਤੇ ਆਪਣਾ ਕੰਮ ਕਰਦਾ ਸੀਗਾ 10ਵੀਂ ਦੇ ਵਿੱਚ ਪੜਦਾ ਸੀਗਾ ਨਾਲ ਕੰਮ ਸਿੱਖਣ ਜਾਂਦਾ ਸੀਗਾ ਨਾਲੇ ਪੜ੍ਹਾਈ ਕਰਦਾ ਸੀਗਾ ਉਹਦੇ ਘਰ ਦੇ ਆਨੇ ਕਿਹਾ ਸੀਗਾ ਚੱਲ ਤੈਨੂੰ ਤੈਨੂੰ ਦੁਬਈ ਭੇਜ ਦਾਂਗੇ ਤੂੰ ਆਪਣਾ ਕੰਮ ਕਰ ਸਿੱਖ ਲੈ ਉੱਥੇ ਜਾ ਕੇ ਨਾਈ ਦਾ ਹਾਂ ਉੱਥੇ ਜਾ ਕੇ ਨਾਈ ਦਾ ਕੰਮ ਕਰ ਲਈ ਬਸ ਇਹ ਸੀਗਾ ਇਹ ਜੀ ਨਿਊ ਮਿੰਦਰਾ ਕਲੋਨੀ ਦਾ ਤੁਹਾਨੂੰ ਕਿੰਨੇ ਵਜੇ ਇਤਲਾਮ ਮਿਲੀ ਇਹਨਾਂ ਨੇ ਕਿੰਨੇ ਵਜੇ ਤੁਹਾਡੇ ਨਾਲ ਗੱਲ ਕੀਤੀ ਮੇਰੇ ਨਾਲ ਇਹਨਾਂ ਦਾ ਫੋਨ ਆਇਆ ਰਾਤੀ 11:30 12 ਵਜੇ ਨਾਲ ਫਿਰ ਮੈਂ ਉੱਥੇ ਗਿਆ ਮੌਕੇ ਤੇ ਗਿਆ ਪੁਲਿਸ ਪ੍ਰਸ਼ਾਸਨ ਸਾਰੇ ਪਹੁੰਚੇ ਪਏ ਸੀ ਸਾਰੀਆਂ ਟੀਮਾਂ ਪਹੁੰਚੀਆਂ ਪਈਆਂ ਸੀਗੀਆਂ ਫਿਰ ਮੈਂ ਉੱਥੇ ਅਸੀਂ ਸਾਨੂੰ 1.5 ਤੋਂ 2 ਵਜੇ ਅਸੀਂ ਬਾਹਰ ਦਾ ਤਾਂ ਜਿਹੜਾ ਰਾਤ ਨੂੰ ਮੌਕੇ ਤੇ ਜਿਹੜਾ ਇਹ ਲੈ ਕੇ ਗਏ ਸੀ ਕਿ ਨਾ ਡੀਅਰ ਪਾਰਕ ਡੀਅਰ ਪਾਰਕ ਦੀ ਜਿਹੜੀ ਸੰਫਾਨ ਰੋਡ ਹੈ ਉਸ ਰੋਡ ਤੇ ਹੋਈ ਹੈ ਨਹੀਂ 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 ਘਰ ਹੋਈ ਹੈ ਨਹੀਂ ਜਿਹੜੇ ਇਹ ਲੈ ਕੇ ਗਏ ਸੀਗੇ ਮੁਜਰਮ ਲੈ ਕੇ ਗਏ ਸੀਗੇ ਕਹਿੰਦੇ ਕਹਿੰਦੇ ਉਸ ਰੋਡ ਤੇ ਕੀਤੀ ਆ ਸੀ ਕੁਝ ਬੰਦੇ ਫੜੇ ਆ ਇਹਨਾਂ ਨੇ ਪੁਲਿਸ ਵਾਲੇ ਹਾਂਜੀ ਫੜੇ ਗਏ ਆ ਇਹ ਬੜਾ ਤਕੜਾ ਸਕੈਂਡਲ ਨਿਕਲ ਕੇ ਆਏਗਾ ਇਹਦੇ ਵਿੱਚ ਅਸਲੇ ਵਾਲੇ ਜਿਹੜਾ ਨਜਾਇਜ਼ ਅਸਲੇ ਦਾ ਕੰਮ ਕਰਦੇ ਆ 20-25 ਅਸਲੇ ਘਟੋ ਘਟ ਫੜੇ ਜਾਣਗੇ ਇਹਦੇ ਵਿੱਚ ਚਿੱਟੇ ਵਾਲੇ ਵੀ ਹੈਗੇ ਆ ਜਿਹੜਾ ਉਸ ਏਰੀਆ ਦੇ ਵਿੱਚ ਚਿੱਟੇ ਦੀ ਸਪਲਾਈ ਕਰਦੇ ਆ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ ਚਾਹੇ ਕੋਈ ਵੀ ਹੈ ਇਹ ਮੁੰਡੇ ਦਾ ਕੀ ਫਾਇਦਾ ਲੱਗਦਾ ਜੀ ਤੁਹਾਨੂੰ ਚਿੱਟੇ ਵਾਲਿਆਂ ਨਾਲ ਜਾਨਸਰ ਮਾਰਸੀ ਕਰੀ ਉਹ ਬੱਸ ਜੀ ਉਹਨਾਂ ਨਾਲ ਹੁਣ ਇਹ ਨਹੀਂ ਪਤਾ ਨਾ ਆਪਸ ਦੇ ਵਿੱਚ ਕੀ ਵਾਰ ਹੈ ਕੀ ਨਹੀਂ ਸਰ ਕੀ ਮੈਟਰ ਹੈ ਜੀ ਕੀ ਵੇ ਕੀ ਤੁਹਾਨੂੰ ਸੂਚਨਾ ਮਿਲੀ ਸੀ ਕਿੰਨੇ ਵਜੇ ਦੀ ਜਿਹੜੀ ਸਾਨੂੰ دیر ਰਾਤ ਤੱਕ ਕਰਿੰਦਰਾ ਸਪਰੇਅਦੂ ਤਲਾ ਮਿਲੀ ਸੀ ਇੱਕ ਵੀਰੂ ਪੁੱਤਰ ਪਾਲੀ ਵਾਸੀ ਨਿਊ ਮਂਦਰਾ ਗੋਨੀ ਕਲਾ ਦਾ ਲੜਕਾ 19 ਸਾਲ ਉਮਰ ਦਾ ਸੀ ਉਹਨਾਂ ਦੀ ਗਨਸ਼ਾਟ ਕਰਕੇ ਦਸ ਹੋਈ ਹੈ ਤੇ ਅਸੀਂ ਉਹਦੇ ਪਰਿਵਾਰ ਦੇ ਬਿਆਨ ਲੈ ਕੇ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਅਮਚੇ ਜਾਵਾਂਗੇ ਪਤਾ ਚ ਕਰ ਕਿਹਨੇ ਜੀ ਡੈੱਡ ਬੋਡੀ ਕਿੱਥੋਂ ਮਿਲੀ ਹੈ ਜੀ ਇਹ ਸਾਨੂੰ ਨਿੰਦਰਾ ਹਸਪਤਾਲ ਤੋਂ ਆਇਆ ਬਤਲਾ ਮਿਲਿਆ ਉੱਥੇ ਬਲੌਡ ਡਾਟ ਪਹੁੰਚੀ ਹੈ ਅੱਛਾ ਜੀ ਤੇ ਸਰ ਕੀਦੇ ਦੁਆਰਾ ਤੇ ਜਮਾ ਕਰਵਾਇਆ ਗਿਆ ਸੀ ਇਹ ਲੜਕੇ ਨੂੰ ਜਿਹੜਾ ਉਸ ਤੇ ਭਰਤੀ ਕਰਵਾਇਆ ਇਹ ਆਪ ਹੀ ਲਾਗੇ ਨੇ ਉਹਨਾਂ ਦੇ ਵਾਰਸ ਲਾਗੇ ਨੇ ਕੋਈ ਹੋਰ ਵੈਰੀਫਾਈ ਕਰਾਂਗੇ ਜਾ ਕੇ ਬਿਆਨ ਲੈ ਕੇ ਉਹ ਸਾਰੀ ਪਰਤਾਲ ਨਿੰਦਰਾ ਹਸਪਤਾਲ ਜਾ ਕੇ ਬਿਆਨ ਲਿਖਾਂਗੇ ਜਿਵੇਂ ਬਿਆਨ ਲਾਣਗੇ ਉਸ ਤੋਂ ਪੂਰੀ ਕਾਰਵਾਈ ਕੀਤੀ ਜੀ ਕਿੰਨੇ ਗਨਸ਼ਾਟ ਲੱਗੇ ਲਾਗ ਰਹੀ ਦੇਖਾਂਗੇ ਪਰਿਵਾਰ ਵੱਲੋਂ ਕੋਈ ਦੱਸਿਆ ਗਿਆ ਜੀ ਕਿ ਇਹਨੇ ਮਾਰੇ ਨਹੀਂ ਅਜੇ ਤੱਕ ਕੋਈ ਐਜਕ ਪਾਰ ਦੀ ਸਟੇਟਮੈਂਟ ਲੈਣੀ ਹੈ ਪਰਿਵਾਰ ਦੀ ਸਟੇਟਮੈਂਟ ਲੈ ਕੇ ਜਿਹੜੀ ਬੰਦੀ ਕਰਨੀ ਕਰ ਵੀ ਹੈ ਜਿੰਨੇ ਵੀ ਨਾਲ ਹਾਲਗੇ ਤੁਸੀਂ ਉਹਨਾਂ ਨੂੰ ਜਲਦੀ ਟੈਸਟ ਕਰ ਲਾਂਗੇ ਜੀ ਉਮਰ ਕਿੰਨੀ ਹੋ ਗਈ ਮੁੰਡੇ ਦੀ ਲੱਗਦੀ ਹੈ ਉਮਰ ਦੇ 19 ਸਾਲ ਦੇ ਕਿਵਾ ਕੰਮ ਕੀ ਕਰਦਾ ਸੀ ਕਿਸੇ ਇਹ ਪੜਦਾ ਪਤਲ ਗਿਆ ਪੜਦਾ ਸੀ 10th ਕਲਾਸ ਕੁਝ ਰਾਉਂਡ ਆਫ ਕੀਤੇ ਹੈ ਕੁਝ ਮੁੰਡੇ ਨਹੀਂ ਅਜੇ ਤੱਕ ਕੋਈ ਨਹੀਂ ਤੀਸਰੇ ਚ ਸ਼ੁਰੂ ਹੋਣੀ ਹੈ ਕੁਝ ਗੱਲ ਕੀਤੀ ਹੋਗੀ ਪਰਿਵਾਰ ਨਾਲ ਕਿਹਦੇ ਨਾਲ ਗਿਆ ਸੀ ਕੀ ਕੋਈ ਨਹੀਂ ਪਰਿਵਾਰ ਨਾਲ ਜੀ ਗੱਲ ਕਰਨੀ ਪ੍ਰੋਬਲਮ ਆਈ ਨਹੀਂ ਪਰਿਵਾਰ ਦੇ ਬਿਆਨ ਲੈ ਕੇ